ਤਾਂ ਜਦੋਂ ਤੋਂ ਮਾਨਸੂਨ ਨੇ ਦਸਤਕ ਦੇ ਦਿੱਤੀ ਹੈ, ਉਦੋਂ ਤੋਂ ਹੀ ਜਿਹੜੀਆਂ ਤਸਵੀਰਾਂ ਨੇ ਤਬਾਹੀ ਦੀਆਂ ਜ਼ਰੂਰ ਸਾਹਮਣੇ ਆਉਂਦੀਆਂ ਨੇ। ਤੇ ਕਿਤੇ ਪਹਾੜੀ ਇਲਾਕਿਆਂ ਦੇ ਵਿੱਚ ਤਬਾਹੀ ਹੁੰਦੀ ਹੈ ਤਾਂ ਤਸਵੀਰਾਂ ਨੇ ਮੈਦਾਨੀ ਇਲਾਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬਣੀ ਬਣਾਈ ਨਵੀਂ ਨਕੋਰ ਸੜਕ ਦੇ ਵਿੱਚ ਪਾੜ ਪੈ ਜਾਂਦਾ ਤੇ ਪਾੜ ਪੈਣ ਦੇ ਕਾਰਨ ਪਾਣੀ ਕਿਸ ਤਰੀਕੇ ਦੇ ਨਾਲ ਜ਼ਮੀਨ ਦੇ ਅੰਦਰ ਧਸਦਾ ਨਜ਼ਰ ਆ ਰਿਹਾ। ਤਸਵੀਰਾਂ ਤੁਸੀਂ ਸਕਰੀਨ ਤੇ ਖੁਦ ਦੇਖ ਸਕਦੇ ਹੋ। ਤਾਂ ਬਿਲਕੁਲ ਤਸਵੀਰਾਂ ਤਬਾਹੀ ਮੰਜ਼ਰ ਸਾਹਮਣੇ ਆਈਆਂ ਨੇ, ਜਿੱਥੇ ਬਾਰਿਸ਼ ਹੋਣ ਦੇ ਕਾਰਨ, ਜੀ ਹਾਂ, ਭਿਆਨਕ ਮੀਂਹ ਪੈਂਦਾ ਤੇ ਉਸ ਤੋਂ ਬਾਅਦ ਸੜਕ ਦੇ ਵਿਚਾਲੇ ਪਾੜ ਪੈ ਜਾਂਦਾ। ਦੱਸਦੀ ਕਿ ਹਜੇ ਕੁਝ ਦਿਨ ਪਹਿਲਾਂ ਹੀ, ਤਕਰੀਬਨ ਸੱਤ ਦਿਨ ਪਹਿਲਾਂ ਕਰੋੜਾਂ ਦੀ ਲਾਗਤ ਦੇ ਨਾਲ ਇਸ ਸੜਕ ਦਾ ਨਿਰਮਾਣ ਹੋਇਆ ਸੀ। ਜੀ ਹਾਂ, ਸਿੰਚਾਈ ਵਿਭਾਗ ਤੇ ਪੀਡਬਲਯੂਡੀ ਵੱਲੋਂ ਸੜਕ ਦਾ ਨਿਰਮਾਣ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਜੋ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਉਸ ਨੂੰ ਦੇਖ ਕੇ ਸਭ ਹੈਰਾਨ ਰਹਿ ਜਾਂਦੇ ਨੇ। ਤਾਂ ਬਿਲਕੁਲ ਜਦੋਂ ਸੜਕ ਦੇ ਵਿਚਾਲੇ ਪਾੜ ਪੈਂਦਾ ਤਾਂ ਪਾਣੀ ਹੈ ਜਿਹੜਾ ਜ਼ਮੀਨ ਦੇ ਅੰਦਰ ਧਸਣਾ ਸ਼ੁਰੂ ਹੋ ਜਾਂਦਾ ਹੈ ਤੇ ਫਸਲਾਂ ਦੇ ਥਾਣੇ ਚਲਾ ਜਾਂਦਾ ਹੈ। ਤਾਂ ਲੱਖਾਂ ਦੀਆਂ ਫਸਲਾਂ ਦਾ ਜਿਹੜਾ ਨੁਕਸਾਨ ਹੋ ਜਾਂਦਾ। ਤਾਂ ਦੱਸਦੇ ਕਿ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਦੱਸਿਆ ਜਾ ਰਿਹਾ ਹੈ, ਪਰ ਲੋਕ ਨੇ ਜਿਹੜੇ ਮੌਕੇ ਤੇ ਖੜ ਕੇ ਇਸ ਦੀ ਵੀਡੀਓ ਬਣਾ ਲੈਂਦੇ ਨੇ ਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਕਿ ਇਸ ਹੱਦ ਤੱਕ ਸੜਕ ਦੇ ਵਿਚਾਲੇ ਪਾੜ ਪੈਂਦਾ ਤੇ ਪਾਣੀ ਹੈ ਜਿਹੜਾ ਜ਼ਮੀਨ ਦੇ ਅੰਦਰ ਧਸਦਾ ਹੋਇਆ ਨਜ਼ਰ ਆ ਰਿਹਾ ਕਿ ਪੂਰਾ ਪਿੰਡ ਹੈ ਜਿਹੜਾ ਡੁੱਬਣ ਦੀ ਨੌਬਤ ਹੈ। ਤਾਂ ਬਿਲਕੁਲ ਉੱਤਰਾਖੰਡ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਾਰਿਸ਼ ਨੇ ਇੰਨਾ ਕੁ ਜ਼ਿਆਦਾ ਭਿਆਨਕ ਰੂਪ ਧਾਰਨ ਕਰ ਲਿਆ ਕਿ ਕੁਦਰਤੀ ਤਬਾਹੀ ਬਣ ਕੇ ਆਇਆ। ਜੀ ਹਾਂ, ਕਿਸ ਤਰੀਕੇ ਦੇ ਨਾਲ ਚਲਦੀ ਹੋਈ ਸੜਕ ਦੇ ਵਿਚਾਲੇ ਪਾੜ ਪੈ ਜਾਂਦਾ ਹੈ, ਆਵਾਜਾਈ ਠੱਪ ਹੋ ਜਾਂਦੀ ਹੈ, ਲੋਕ ਇਸ ਨੂੰ ਦੇਖ ਕੇ ਡਰ ਜਾਂਦੇ ਨੇ, ਪਰ ਜਾਨੀ ਨੁਕਸਾਨ ਤੋਂ ਬਚਾ ਦੱਸਿਆ ਜਾ ਰਿਹਾ। ਤਾਂ ਜਦੋਂ ਤੋਂ ਮਾਨਸੂਨ ਨੇ ਦਸਤਕ ਦੇ ਦਿੱਤੀ ਹੈ, ਉਦੋਂ ਤੋਂ ਹੀ ਜਿਹੜੀਆਂ ਤਸਵੀਰਾਂ ਨੇ ਤਬਾਹੀ ਦੀਆਂ ਜ਼ਰੂਰ ਸਾਹਮਣੇ ਆਉਂਦੀਆਂ ਨੇ। ਤੇ ਕਿਤੇ ਪਹਾੜੀ ਇਲਾਕਿਆਂ ਦੇ ਵਿੱਚ ਤਬਾਹੀ ਹੁੰਦੀ ਹੈ ਤਾਂ ਤਸਵੀਰਾਂ ਨੇ ਮੈਦਾਨੀ ਇਲਾਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬਣੀ ਬਣਾਈ ਨਵੀਂ ਨਕੋਰ ਸੜਕ ਦੇ ਵਿੱਚ ਪਾੜ ਪੈ ਜਾਂਦਾ ਤੇ ਪਾੜ ਪੈਣ ਦੇ ਕਾਰਨ ਪਾਣੀ ਕਿਸ ਤਰੀਕੇ ਦੇ ਨਾਲ ਜ਼ਮੀਨ ਦੇ ਅੰਦਰ ਧਸਦਾ ਨਜ਼ਰ ਆ ਰਿਹਾ। ਤਸਵੀਰਾਂ ਤੁਸੀਂ ਸਕਰੀਨ ਤੇ ਖੁਦ ਦੇਖ ਸਕਦੇ ਹੋ। ਤਾਂ ਬਿਲਕੁਲ ਤਸਵੀਰਾਂ ਤਬਾਹੀ ਮੰਜ਼ਰ ਸਾਹਮਣੇ ਆਈਆਂ ਨੇ, ਜਿੱਥੇ ਬਾਰਿਸ਼ ਹੋਣ ਦੇ ਕਾਰਨ, ਜੀ ਹਾਂ, ਭਿਆਨਕ ਮੀਂਹ ਪੈਂਦਾ ਤੇ ਉਸ ਤੋਂ ਬਾਅਦ ਸੜਕ ਦੇ ਵਿਚਾਲੇ ਪਾੜ ਪੈ ਜਾਂਦਾ। ਦੱਸਦੀ ਕਿ ਹਜੇ ਕੁਝ ਦਿਨ ਪਹਿਲਾਂ ਹੀ, ਤਕਰੀਬਨ ਸੱਤ ਦਿਨ ਪਹਿਲਾਂ ਕਰੋੜਾਂ ਦੀ ਲਾਗਤ ਦੇ ਨਾਲ ਇਸ ਸੜਕ ਦਾ ਨਿਰਮਾਣ ਹੋਇਆ ਸੀ। ਜੀ ਹਾਂ, ਸਿੰਚਾਈ ਵਿਭਾਗ ਤੇ ਪੀਡਬਲਯੂਡੀ ਵੱਲੋਂ ਸੜਕ ਦਾ ਨਿਰਮਾਣ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਜੋ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਉਸ ਨੂੰ ਦੇਖ ਕੇ ਸਭ ਹੈਰਾਨ ਰਹਿ ਜਾਂਦੇ ਨੇ। ਤਾਂ ਬਿਲਕੁਲ ਜਦੋਂ ਸੜਕ ਦੇ ਵਿਚਾਲੇ ਪਾੜ ਪੈਂਦਾ ਤਾਂ ਪਾਣੀ ਹੈ ਜਿਹੜਾ ਜ਼ਮੀਨ ਦੇ ਅੰਦਰ ਧਸਣਾ ਸ਼ੁਰੂ ਹੋ ਜਾਂਦਾ ਹੈ ਤੇ ਫਸਲਾਂ ਦੇ ਥਾਣੇ ਚਲਾ ਜਾਂਦਾ ਹੈ। ਤਾਂ ਲੱਖਾਂ ਦੀਆਂ ਫਸਲਾਂ ਦਾ ਜਿਹੜਾ ਨੁਕਸਾਨ ਹੋ ਜਾਂਦਾ। ਤਾਂ ਦੱਸਦੇ ਕਿ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਦੱਸਿਆ ਜਾ ਰਿਹਾ ਹੈ, ਪਰ ਲੋਕ ਨੇ ਜਿਹੜੇ ਮੌਕੇ ਤੇ ਖੜ ਕੇ ਇਸ ਦੀ ਵੀਡੀਓ ਬਣਾ ਲੈਂਦੇ ਨੇ ਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਕਿ ਇਸ ਹੱਦ ਤੱਕ ਸੜਕ ਦੇ ਵਿਚਾਲੇ ਪਾੜ ਪੈਂਦਾ ਹੈ ਤੇ ਪਾਣੀ ਹੈ ਜਿਹੜਾ ਜ਼ਮੀਨ ਦੇ ਅੰਦਰ ਧੱਸਦਾ ਹੋਇਆ ਨਜ਼ਰ ਆ ਰਿਹਾ ਕਿ ਪੂਰਾ ਪਿੰਡ ਹੈ ਜਿਹੜਾ ਡੁੱਬਣ ਦੀ ਨੌਬਤ ਹੈ। ਤਾਂ ਬਿਲਕੁਲ ਉੱਤਰਾਖੰਡ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਾਰਿਸ਼ ਨੇ ਇੰਨਾ ਕੁ ਜ਼ਿਆਦਾ ਭਿਆਨਕ ਰੂਪ ਧਾਰਨ ਕਰ ਲਿਆ ਕਿ ਕੁਦਰਤੀ ਤਬਾਹੀ ਬਣ ਕੇ ਆਇਆ। ਜੀ ਹਾਂ, ਕਿਸ ਤਰੀਕੇ ਦੇ ਨਾਲ ਚਲਦੀ ਹੋਈ ਸੜਕ ਦੇ ਵਿਚਾਲੇ ਪਾੜ ਪੈ ਜਾਂਦਾ ਹੈ, ਆਵਾਜਾਈ ਠੱਪ ਹੋ ਜਾਂਦੀ ਹੈ, ਲੋਕ ਇਸ ਨੂੰ ਦੇਖ ਕੇ ਡਰ ਜਾਂਦੇ ਨੇ, ਪਰ ਜਾਨੀ ਨੁਕਸਾਨ ਤੋਂ ਬਚਾ ਦੱਸਿਆ ਜਾ ਰਿਹਾ।